ਨਾਲ ਦੂਜੀ ਗੱਲ ਆ, ਪਿਛਲੇ ਦਿਨਾਂ ਦੇ ਵਿੱਚ Punjab ਦਾ ਪੁੱਤਰ ਜਿਹੜਾ ਦਿਲਜੀਤ ਦੋਸਾਂਝ, ਸੋ ਉਹਦੀ ਫਿਲਮ ਦਾ ਜਿਹੜਾ ਕਾਫੀ ਵਿਰੋਧ ਹੋਇਆ। ਸੋ ਚਲੋ ਸਾਡੇ ਪਿਛਲੇ ਮੋਰਚੇ ਦੇ ਵਿੱਚ ਕਾਫੀ ਫਿਲਮ ਇੰਡਸਟਰੀ ਨੇ ਵੀ ਸਹਾਇਤਾ ਕੀਤੀ ਆ, ਫਿਜ਼ੀਕਲ ਜਾਂ ਉਸ ਤਰ੍ਹਾਂ ਮਦਦ ਕੀਤੀ ਆ ਉਹਨਾਂ ਨੇ, ਤੇ ਸਾਰੇ ਸਾਡੇ ਉੱਥੇ ਮੋਰਚਿਆਂ ਦੇ ਵਿੱਚ ਆਏ ਸੀ 2020 ਦੇ ਵਿੱਚ। ਸੋ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਸੋ ਨਾਲ ਤੋਂ ਨਾਲ ਐਸਕੇਐਮ ਕਿਸਾਨ ਜਥੇਬੰਦੀਆਂ, ਅਸੀਂ ਤਾਂ ਹਮੇਸ਼ਾ Punjab ਦੇ ਹੱਕ 'ਚ ਖੜੇ ਹਾਂ, ਅਸੀਂ ਹਮੇਸ਼ਾ ਕੌਮ ਦੇ ਹੱਕ ਦੇ ਵਿੱਚ ਖੜੇ ਹਾਂ, ਅਸੀਂ ਪੱਗ ਦੀ ਸ਼ਾਨ ਉੱਚੀ ਕਰਨ ਦੇ ਹੱਕ ਦੇ ਵਿੱਚ ਖੜੇ ਹਾਂ, ਤੇ ਉਹ ਸਾਰਾ ਕੁਝ ਦਿਲਜੀਤ ਦੋਸਾਂਝ ਜਿਹੜਾ ਆਲਰੇਡੀ ਕਰ ਰਿਹਾ ਹੈ। ਤੇ ਕਿਸਾਨ ਜਥੇਬੰਦੀਆਂ ਨੂੰ ਜਿੱਥੇ ਲੋੜ ਹੋਊਗੀ ਅਸੀਂ ਜਿਹੜੇ ਆ ਸਾਰੇ ਉਹਨਾਂ ਦੇ ਨਾਲ ਡਟ ਕੇ ਖੜੇ ਹਾਂ। ਸੋ ਇੱਕ ਥੋੜਾ ਮੈਂ ਇੱਕ ਵੀਡੀਓ ਵੀ ਦੇਖੀ ਸੀ, ਉਹਦੇ ਵਿੱਚ ਥੋੜਾ ਪੈਸਿਆਂ ਦਾ ਦੱਸ ਰਿਹਾ ਸੀ ਕਿ 2 ਕਰੋੜ ਰੁਪਈਆ। ਦੇਖੋ, ਸਾਡੇ ਕੋਲ ਉਹਨਾਂ ਦਾ ਇੱਕ ਚੈੱਕ ਆਇਆ ਸੀ, ਸਾਡੇ ਕੋਲ ਐਸਕੇਐਮ ਦਾ ਨਾਂ ਤੇ ਅੱਜ ਤੱਕ ਅਕਾਊਂਟ ਅਸੀਂ ਬਣਾਇਆ ਨਾ ਕੋਈ ਖਾਤਾ ਖੁਲਾਇਆ, ਤੇ ਉਹ ਚੈੱਕ ਅਸੀਂ ਉਹਨਾਂ ਨੂੰ ਵਾਪਸ ਕਰ ਦਿੱਤਾ ਸੀ, ਤੇ ਨਗਦ ਤੌਰ ਤੇ ਉਹਨਾਂ ਨੇ ਕੋਈ ਰਾਸ਼ੀ ਸਾਨੂੰ ਦਿੱਤੀ ਨਹੀਂ ਹੈਗੀ। ਸੋ ਅਸੀਂ ਤਾਂ ਉੱਦਾਂ ਹੀ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਉਸ ਅੰਦੋਲਨ ਦੇ ਵਿੱਚ ਆਏ ਹੋ, ਜਿਹੜਾ ਇੱਕ ਇਲਜ਼ਾਮ ਲਾਇਆ ਸੀ 2 ਕਰੋੜ ਦਾ, ਉਹ ਸਾਡੇ ਕੋਲ ਜਿਹੜਾ ਉਹ ਪੈਸਾ ਨਹੀਂ ਆਇਆ, ਕਿਸੇ ਅਕਾਊਂਟ ਦੇ ਵਿੱਚ ਨਹੀਂ ਆਇਆ। ਚੈੱਕ ਅਸੀਂ ਉਹਨਾਂ ਨੂੰ ਵਾਪਸ ਕਰ ਦਿੱਤਾ ਸੀ, ਸਾਡਾ ਅਕਾਊਂਟ ਹੈ ਨਹੀਂ ਸੀਗਾ।